ਪਰ ਅੱਠ ਸਾਲ ਪਹਿਲਾਂ, ਦਸ ਸਾਲ ਪਹਿਲਾਂ ਇੱਕ ਵਾਰੀ ਇੱਥੇ ਰਾਜਪੁਰੇ ਦੇ ਨੇੜੇ ਪਿੰਡ ਹੈ ਸੈਦ ਖੇੜੀ, ਪਹਿਲੀ ਵਾਰ ਮੈਂ ਉੱਥੇ ਸ਼ਬਦ ਗਾਇਆ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਪਹਿਲੀ ਵਾਰ ਮੈਂ ਸ਼ਬਦ ਗਾਇਆ ਬੜੀ ਮਿਹਨਤ ਕਰਕੇ। ਮੈਨੂੰ ਬੜਾ ਔਖਾ ਲੱਗੇ ਵੀ ਸ਼ਬਦ ਕਦੇ ਗਾਇਆ ਹੀ ਨਹੀਂ, ਪਰ ਫਿਰ ਗਾਉਂਦੇ ਰਹੇ, ਗਾਉਂਦੇ ਰਹੇ, ਗਾਉਂਦੇ ਰਹੇ, ਗਾਉਂਦੇ ਰਹੇ। ਹੁਣ ਮੈਂ ਕਦੇ ਕਿਸੇ ਦਾ ਸ਼ਬਦ ਨਹੀਂ ਗਾਇਆ ਜ਼ਿੰਦਗੀ 'ਚ। ਜ਼ਿੰਦਗੀ 'ਚ ਮੈਂ ਕਿਸੇ ਦੀ ਕਾਪੀ ਵਾਲਾ ਸ਼ਬਦ ਨਹੀਂ ਗਾਇਆ ਕਿ ਇਹਦਾ ਸੁਣਿਆ ਹੋਵੇ ਤੇ ਗਾਇਆ ਹੋਵੇ ਨਾ, ਭਾਵੇਂ ਮੈਂ ਸਿੱਧਾ ਬਣਾਇਆ, ਆਪੇ ਬਣਾਇਆ, ਆਪੇ ਗਾਇਆ। ਦੋ ਸੌ ਸ਼ਬਦ ਗਾਇਆ ਹੋਣਾ, ਤਿੰਨ ਸੌ ਗਾਇਆ ਹੋਣਾ, ਪਰ ਸਿੱਧਾ ਸਿੱਧਾ ਜਿਹਾ ਗਾ ਲਿਆ ਬਸ ਜਿੱਦਾਂ ਦੀ। ਪਰ ਉਹ ਜਿੰਨਾ ਗਾਇਆ ਆਪੇ ਹੀ ਬਣਾ ਲਿਆ, ਆਪੇ ਹਿਸਾਬ ਜਿਹਾ ਆ ਗਿਆ ਵੀ ਐਂ ਜੇ ਕਰਕੇ ਹੁੰਦਾ, ਬਣ ਗਿਆ, ਸ਼ੌਂਕ ਬਣ ਗਿਆ ਤੇ ਆਪੇ ਸਿੱਖ ਲਿਆ ਬਾਣੀ।